ਪੰਜਾਬ ਦੇ ਵਿੱਚ ਲਗਾਤਾਰ ਚੋਰਾਂ ਦੇ ਹੌਸਲੇ ਨੇ ਬੁਲੰਦ ਹੋ ਚੁੱਕੇ ਨੇ ਕਿ ਚੋਰ ਕਈ ਜਗ੍ਹਾ ਬੇਧੜਕ ਹੋ ਕੇ ਬਿਨਾਂ ਪੁਲਿਸ ਦੇ ਡਰ ਤੋਂ ਲਗਾਤਾਰ ਚੋਰੀਆਂ ਨੂੰ ਅੰਜਾਮ ਦੇ ਰਹੇ ਨੇ ਤੇ ਅੱਜਕੱਲ ਬਾਜ਼ਾਰ ਹੋਣ, ਸ਼ਹਿਰ ਹੋਣ ਜਾਂ ਫਿਰ ਪਿੰਡ ਹੋਣ, ਲਗਾਤਾਰ ਚੋਰੀ ਦੇ ਮਾਮਲੇ ਆ ਰਹੇ ਨੇ। ਤਾਂ ਇਸੇ ਨੂੰ ਲੈ ਕੇ ਚੋਰਾਂ ਵੱਲੋਂ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਦੇ ਸਾਹਮਣੇ ਖੜੇ ਮੋਟਰਸਾਈਕਲਾਂ ਨੂੰ ਜ਼ਿਆਦਾਤਰ ਨਿਸ਼ਾਨਾ ਬਣਾਇਆ ਜਾ ਰਿਹਾ। ਉਹਨਾਂ ਮੋਟਰਸਾਈਕਲਾਂ ਦੇ ਵਿੱਚੋਂ ਸਪਲੈਂਡਰ ਮੋਟਰਸਾਈਕਲ ਜ਼ਿਆਦਾਤਰ ਚੋਰਾਂ ਦੇ ਨਿਸ਼ਾਨੇ ਤੇ ਹੈ। ਤੇ ਇਸ ਨੂੰ ਲੈ ਕੇ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੁਰਦਾਸਪੁਰ ਸ਼ਹਿਰ ਦੀ, ਜਿੱਥੇ ਕਿ ਗੁਰਦਾਸਪੁਰ ਸ਼ਹਿਰ ਦਾ ਅਮ, ਤਾਜ਼ਾ ਮਾਮਲਾ ਆਇਆ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਇੱਕ ਦੁਕਾਨ ਦਾ ਸੇਲਸਮੈਨ ਜਦੋਂ ਅ, ਦੁਪਹਿਰ ਸਮੇਂ ਆਪਣੇ ਘਰ ਰੋਟੀ ਖਾਣ ਵਾਸਤੇ ਜਾਣ ਲੱਗਿਆ, ਦੱਸਿਆ ਜਾ ਰਿਹਾ ਕਿ ਬਾਹਰ ਖੜਿਆ ਮੋਟਰਸਾਈਕਲ ਉਸਦਾ ਚੋਰੀ ਹੋ ਚੁੱਕਾ ਸੀ। ਜਦੋਂ ਸੇਲਸਮੈਨ ਨੇ C C T V ਕੈਮਰੇ ਵਿੱਚ ਦੇਖਿਆ ਤਾਂ ਇੱਕ ਵਿਅਕਤੀ ਉਸਦਾ ਮੋਟਰਸਾਈਕਲ ਚੋਰੀ ਕਰ ਰਿਹਾ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਸਪਲੈਂਡਰ ਮੋਟਰਸਾਈਕਲ ਜਿਹੜਾ ਚੋਰੀ ਕੀਤਾ ਜਾ ਰਿਹਾ ਹੈ। ਤੇ ਇਸ ਨੂੰ ਲੈ ਕੇ ਪਿਛਲੇ ਦਿਨੀ ਜਦੋਂ ਵੀ ਪੰਜਾਬ ਪੁਲਿਸ ਨੇ ਕਈ ਇਦਾਂ ਦੇ ਚੋਰਾਂ ਦੇ ਗਰੋਹਾਂ ਨੂੰ ਫੜਿਆ ਤਾਂ ਉਹਨਾਂ ਦੇ ਕੋਲੋਂ ਜ਼ਿਆਦਾਤਰ ਸਪਲੈਂਡਰ ਮੋਟਰਸਾਈਕਲ ਮਿਲੇ ਨੇ, ਕਿਉਂਕਿ ਸਪਲੈਂਡਰ ਮੋਟਰਸਾਈਕਲ ਦੀ ਡਿਮਾਂਡ ਬਹੁਤ ਹੁੰਦੀ ਹੈ। ਡਿਮਾਂਡ ਨੂੰ ਲੈ ਕੇ ਹੀ ਜਿਹੜੇ ਇਹ ਚੋਰ ਨੇ ਲਗਾਤਾਰ ਮੋਟਰਸਾਈਕਲਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਤਾਂ ਇਸੇ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਕਈ ਚੋਰੀ ਦੀ ਘਟਨਾਵਾਂ ਹੋ ਚੁੱਕੀਆਂ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਨੱਕ ਦੇ ਵਿੱਚ ਇਹਨਾਂ ਚੋਰਾਂ ਨੇ ਦਮ ਕਰ ਰੱਖਿਆ ਹੈ। ਤਾਂ ਇਸੇ ਨੂੰ ਲੈ ਕੇ ਹੁਣ ਤੱਕ ਅਣਗਿਣਤ ਮੋਟਰਸਾਈਕਲ ਚੋਰੀ ਹੋ ਚੁੱਕੇ ਨੇ ਤੇ ਗੁਰਦਾਸਪੁਰ ਦੇ ਐਸਐਸਪੀ ਤੋਂ ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦੀ ਹੀ ਇਸ ਚੋਰ ਗਰੋਹਾਂ ਨੂੰ ਫੜਿਆ ਜਾਵੇ, ਜੋ ਕਿ ਲਗਾਤਾਰ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚੋਂ ਜਿਹੜੇ ਮੋਟਰਸਾਈਕਲ ਚੋਰੀ ਕਰ ਰਹੇ ਨੇ। ਤਾਂ ਇਸ ਨੂੰ ਲੈ ਕੇ ਸੇਲਸਮੈਨ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਮੇਰਾ ਨਾਮ ਸੁਸ਼ੀਲ ਹੈ ਤੇ ਮੈਂ ਇੱਥੇ ਆਪਣੀ ਦੁਕਾਨ ਵਾਲੀਆ ਮੋਬਾਈਲ ਵਰਲਡ ਤੇ ਕੰਮ ਕਰਦਾ। ਮੈਂ ਸੈਮਸੰਗ ਦਾ ਸੇਲਸ ਪ੍ਰਮੋਟਰ ਹਾਂ। ਤੇ ਸਵੇਰੇ ਜਦੋਂ ਮੈਂ ਕੰਮ ਤੇ ਆਇਆ ਦੁਕਾਨ ਤੇ, ਤੇ ਦੁਕਾਨ ਤੇ ਆ ਕੇ ਮੈਂ ਇੱਥੇ ਆਪਣੀ ਬਾਈਕ ਪਾਰਕ ਕਰਤੀ। ਜਿਵੇਂ ਅਕਸਰ ਹੀ ਆਪਾਂ ਦੁਕਾਨ ਤੇ ਆਉਂਦੇ ਹਾਂ ਤੇ ਇੱਥੇ ਆਪਣੀ ਬਾਈਕ ਲਾ ਦਿੰਦੇ ਹਾਂ, ਤੇ ਬਾਈਕ ਲਗਾਤੀ। ਉਸ ਤੋਂ ਬਾਅਦ ਜਦੋਂ ਦੁਪਹਿਰੇ ਢਾਈ ਵਜੇ ਦੇ ਟਾਈਮ ਤੇ ਮੈਂ ਕਿਹਾ, ਦੁਕਾਨ ਤੇ ਕਿਹਾ ਕਿ ਮੈਂ ਲੰਚ ਕਰਨ ਲਈ ਘਰ ਚੱਲਿਆ ਵਾਂ, ਤੇ ਮੈਂ ਲੰਚ ਕਰਨ ਲਈ ਜਦੋਂ ਬ- ਅੰਦਰੋਂ ਬਾਹਰ ਆਇਆ ਤੇ ਮੈਂ ਬਾਈਕ ਨੂੰ ਦੇਖਣ ਲੱਗਾ ਆਪਣੀ, ਤੇ ਮੇਰੀ ਬਾਈਕ ਇੱਥੇ ਹੈ ਨਹੀਂ ਸੀ। ਤੇ ਮੈਂ ਬਾਈਕ ਨੂੰ ਇੱਧਰ ਉੱਧਰ ਵੇਖਿਆ ਤੇ ਕਿਤੇ ਵੀ ਬਾਈਕ ਲੱਭੀ ਨਹੀਂ। ਤੇ ਬਾਅਦ ਚ ਆਪਾਂ C C T V ਕੈਮਰੇ 'ਚ ਉੱਤੇ ਚੈੱਕ ਕੀਤਾ, ਇੱਕ ਅਣਪਛਾਤਾ ਵਿਅਕਤੀ ਇੱਥੇ ਆਇਆ ਔਰ ਉਹ ਇਸ ਜਗ੍ਹਾ ਤੇ ਖੜਾ ਸੀ ਤੇ ਉਹਨੇ ਕੈਮਰਿਆਂ ਵੱਲ ਵੇਖ ਕੇ ਤੇ ਆਪਣੇ ਮੂੰਹ ਤੇ ਮਫਲਰ ਬੰਨ੍ਹ ਲਿਆ ਉਹਨੇ, ਤੇ ਨਾਲ ਹੀ ਉਹਨੇ ਬਾਈਕ ਨੂੰ ਕੋਈ ਆਪਣੇ ਜੇਬ ਚੋਂ ਚਾਬੀ ਕੱਢੀ ਤੇ ਲੌਕ ਖੋਲ ਕੇ ਤੇ ਉਹ ਬਾਈਕ ਲੈ ਕੇ ਇੱਥੋਂ ਦੌੜ ਗਿਆ। ਪੁਲਿਸ ਨੂੰ ਸ਼ਿਕਾਇ- ਸ਼ਿਕਾਇਤ ਦੇ ਦਿੱਤੀ ਹੈ। ਦੇਖੋ ਜੀ, ਪੁਲਿਸ ਨੂੰ ਕਿਹਾ ਗਿਆ ਵੀ ਅ, ਮੈਂ ਐਕਚੁਅਲੀ ਇੱਥੇ ਕੰਮ ਕਰਦਾ, ਮੇਰੀ ਬੇਸਿਕ ਸੈਲਰੀ ਦਸ ਹਜ਼ਾਰ ਰੁਪਇਆ ਵਾ ਤੇ ਉਹ ਕਿਸ਼ਤਾਂ ਦੇ ਮੋਟਰਸਾਈਕਲ ਮੈਂ ਲਿਆ ਸੀ। ਤੇ ਪ੍ਰਸ਼ਾਸਨ ਕੋਲ ਇਹੀ ਮੰਗ ਹੈ ਕਿ ਪ੍ਰਸ਼ਾਸਨ ਆਪਣੀ ਕਾਰਵਾਈ ਕਰੇ ਤੇ ਮੇਰੀ ਬਾਈਕ ਲੱਭਣ 'ਚ ਮੇਰੀ ਸਹਾਇਤਾ ਕਰੇ।
ਅ, ਮੇਰਾ ਨਾਮ ਵਿਕਰਮ ਵਾਲੀਆ ਵਾ। ਅ, ਵਾਲੀਆ ਮੋਬਾਈਲ ਵਰਲਡ ਦੇ ਨਾਮ ਤੇ ਮੇਰੀ ਆਪਣੀ ਸ਼ਾਪ ਹੈ। ਇੱਥੇ ਆਪਣੇ ਕੋਲ ਮੁਲਾਜ਼ਮ ਕੰਪਨੀ ਐਂਡ ਤੋਂ, ਸੈਮਸੰਗ ਕੰਪਨੀ ਤੋਂ, ਕੰਪਨੀ ਦਾ ਪ੍ਰਮੋਟਰ ਆਪਣੇ ਕੋਲ ਕੰਮ ਕਰਦਾ ਵਾ। ਮੁੰਡਾ ਸੁ- ਅ, ਸੁਸ਼ੀਲ ਕੁਮਾਰ ਨਾਮ ਹੈ, ਗੁਰ- ਅ, ਮੀਰਪੁਰ ਪਿੰਡ ਤੋਂ, ਮਤਲਬ ਬਿਲੋਂਗ ਕਰਦਾ ਤੇ ਉਹਨੇ ਸਵੇਰੇ ਆ ਕੇ ਕੋਈ ਸਾਢੇ ਕੁ ਦਸ, ਗਿਆਰਾਂ ਵਜੇ ਨਾਲ ਮੋਟਰਸਾਈਕਲ ਲਗਾਇਆ ਵਾ, ਸਾਢੇ ਕੁ ਦਸ ਵਜੇ ਦੇ ਲਾਗੇ ਦੁਕਾਨ ਦੇ ਬਾਹਰ। ਤੇ ਉਹ ਕੀ ਕਹਿੰਦੇ ਨੇ, ਗਿਆਰਾਂ, ਸਾਢੇ ਗਿਆਰਾਂ, ਸਾਢੇ ਕੁ ਗਿਆਰਾਂ, ਗਿਆਰਾਂ ਚਾਲੀ ਤੇ ਇੱਕ ਬੰਦਾ ਆਇਆ ਵਾ, ਉਹ ਲਾਗੇ ਖੜਾ ਰਿਹਾ। ਬਾਅਦ ਚ ਉਹਨੇ ਹੈਂਡਲ ਖੋਲਿਆ ਤੇ ਮੋਟਰਸਾਈਕਲ ਲੈ ਕੇ, ਸਪਲੈਂਡਰ ਮੋਟਰਸਾਈਕਲ ਹੀ ਮੋਟਰਸਾਈਕਲ ਲੈ ਕੇ ਤੇ ਦੌੜ ਗਿਆ ਵਾ। ਤੇ ਬਹੁਤ ਜ਼ਿਆਦਾ ਮਤਲਬ ਅਹ, ਮੁੰਡਿਆਂ ਦਾ ਨਾ ਅਹ, ਫਰਕ ਪੈਂਦਾ ਇਸ ਚੀਜ਼ ਦੇ ਨਾਲ। ਪੁਲਿਸ ਨੂੰ ਆਇਆ ਤੀਸਰਾ ਤੀਸਰਾ ਕੇਸ ਸਾਡੇ। ਇੱਕ ਅੱਗੇ ਮੁੰਡ ਆਪਣਾ ਅਕਾਊਂਟੈਂਟ ਸੀ, ਉਹਦਾ ਵੀ ਚੁੱਕਿਆ ਗਿਆ, ਇੱਕ ਕਸਟਮਰ ਦਾ ਚੁਕੋਏ ਦਾ ਵਾ। ਇਹ ਤੀਸਰਾ ਕੇਸ ਆ ਸਾਡੇ। ਤੇ ਅਸੀਂ ਪਰਸੋਂ ਵੀ ਸ਼ਾਇਦ ਸੁਣਿਆ ਕਿ ਕੋਈ ਹਨੂੰਮਾਨ ਚੌਂਕ ਤੋਂ ਵੀ ਹੋਇਆ ਵਾ ਚੋਰੀ ਮੋਟਰਸਾਈਕਲ ਏਦਾਂ ਹੀ। ਨਹੀਂ, ਕ- ਕੋਈ ਵੀ ਨਹੀਂ ਬਰਾ- ਬਰਾਮਦ ਹੋਇਆ। ਉਸ ਤੋਂ ਬਾਅਦ ਅਕਾਊਂਟੈਂਟ ਨੇ ਜਿਹੜਾ ਸੀ ਵਿਚਾਰੇ ਨੇ ਕਿਸ਼ਤਾਂ ਤੇ ਫਿਰ ਦਾ ਨਵਾਂ ਮੋਟਰਸਾਈਕਲ ਲਿਆ। ਤੇ ਮਾ ਵੀ ਤੁਹਾਨੂੰ ਪਤਾ ਕੰਪਨੀਆਂ ਵੀ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਦਿੰਦੀਆਂ, ਉਹਦੇ ਵਿੱਚ ਉਹਨਾਂ ਨੂੰ ਮੋਟਰਸਾਈਕਲ ਲੈਣੇ ਵੀ ਇਹਨਾਂ ਲਈ ਬਹੁਤ ਮੁਸ਼ਕਲ ਹੈ। ਥੋੜਾ ਜਿਹਾ ਗਵਰਨਮੈਂਟ ਨੂੰ, ਪੁਲਿਸ ਨੂੰ ਚਾਹੀਦਾ ਵਾ ਕਿ ਇਹਨਾਂ ਵੱਲ ਧਿਆਨ ਦੇ ਵੀ ਜਿਸ ਤਰ੍ਹਾਂ ਮਰਜ਼ੀ ਜਾਂ ਕੋਈ ਨਾਕਾਬੰਦੀ ਵੱਧ ਕਰੇ ਕਿ ਤੇ ਜਾਂ ਇਹਨਾਂ ਨੂੰ ਮਤਲਬ ਕਾਬੂ, ਚੋਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੇ ਜਿੰਨਾ ਜਿੰਨਾ ਜਲਦੀ ਹੋ ਸਕਦਾ ਵਾ, ਕਿਉਂਕਿ ਇਹਨਾਂ ਦਾ ਮੇਨ ਟਾਰਗੇਟ ਹੀ ਸਪਲੈਂਡਰ ਮੋਟਰਸਾਈਕਲ ਹੁੰਦਾ ਵਾ।